ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਜਗਤ ਦਾ ਨਵਾਂ ਵਰ੍ਹਾ ਹੈ, ਯਾਨੀ ਕਿ ਨਵਾਂ ਸਾਲ। ਸੰਮਤ ਨਾਨਕਸ਼ਾਹੀ 557 ਦੇ ਨਵੇਂ ਵਰ੍ਹੇ ਦੀਆਂ ਦੇਸ਼ ਵਿਦੇਸ਼ ਬੈਠੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਿਰਪਾ ਕਰਨ, ਇਹ ਨਵਾਂ ਵਰ੍ਹਾ ਸਮੁੱਚੇ ਸਿੱਖ ਜਗਤ ਵਿੱਚ, ਸਮੁੱਚੇ ਸੰਸਾਰ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ। ਹਰ ਸਿੱਖ ਦੇ ਘਰ ਚੜ੍ਹਦੀ ਕਲਾ ਵਾਲਾ ਗੁਰ ਸਿਧਾਂਤ ਦਾ ਪਹਿਰਾ ਹੋਵੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਨਵੇਂ ਵਰ੍ਹੇ ਦੇ ਵਿੱਚ ਪੰਥ ਦੀ ਚੜ੍ਹਦੀ ਕਲਾ ਵਾਸਤੇ ਇਕਜੁੱਟਤਾ, ਸਹਿਣਸ਼ੀਲਤਾ ਤੇ ਇਤਫਾਕ ਦੀ ਦਾਤ ਬਖਸ਼ਣ। ਸੋ ਸਾਰੇ ਹੀ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਨੂੰ ਅੱਜ ਦੇ ਨਵੇਂ ਵਰ੍ਹੇ ਸੰਮਤ ਨਾਨਕਸ਼ਾਹੀ 557 ਦੀਆਂ ਫੇਰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ ਜੀ।